ਜਿਹੜੇ ਬੰਦੇ ਕਹਿ ਰਹੇ ਨੇ ਵੀ ਭਾਰਤੀ ਸੰਵਿਧਾਨ ਸਿੱਖਾਂ ਨੂੰ ਗੁਲਾਮ ਸਮਝਦਾ, ਤੇ ਵੀ ਮੈਂ ਉਹਨਾਂ ਨੂੰ ਇੱਕ ਸਵਾਲ ਉਹਨਾਂ ਅੱਗੇ ਰੱਖਣਾ ਚਾਹੁੰਦਾ ਕਿ ਬਈ ਭਾਰਤੀ ਸੰਵਿਧਾਨ ਨੇ ਕਿਸੇ ਸਿੱਖ ਨੂੰ ਕਦੇ ਐਮਐਲਏ ਬਣਨ ਤੋਂ ਰੋਕਿਆ? ਭਾਰਤੀ ਸੰਵਿਧਾਨ ਨੇ ਕਿਸੇ ਸਿੱਖ ਨੂੰ ਮੁੱਖ ਮੰਤਰੀ ਬਣਨ ਤੋਂ ਰੋਕਿਆ? ਅੰਮ੍ਰਿਤਪਾਲ ਸਿੰਘ, ਕੀ ਉਹਨੂੰ ਭਾਰਤੀ ਸੰਵਿਧਾਨ ਨੇ ਮੈਂਬਰ ਪਾਰਲੀਮੈਂਟ ਬਣਨ ਤੋਂ ਰੋਕਿਆ? ਜੇ ਮੰਦਬੁੱਧੀ ਸੀ ਤਾਂ ਉਹ ਕਿਸੇ ਬਿਜਲੀ ਦੀ ਤਾਰ ਨਾਲ ਲੜ ਕੇ ਕਿਉਂ ਨਾ ਮਰ ਗਿਆ? ਜੇ ਮੰਦਬੁੱਧੀ ਸੀ ਕਿਤੇ ਉਹ ਗੱਡੀ ਮੋਟਰ ਵਿੱਚ ਕਿਉਂ ਨਾ ਲੱਗਿਆ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜੋ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕੀਤਾ ਗਿਆ, ਉਸ ਦੀ ਜਿੰਨੀ ਵੀ ਨਿਖੇਧੀ ਕਰੀ ਜਾਵੇ ਓਨੀ ਥੋੜ੍ਹੀ ਆ। ਬੜੀ ਮੰਦ ਭਾਗਾ ਮੰਦਭਾਗੀ ਘਟਨਾ ਇਹ। ਜੋ ਇਨਸਾਨ ਇਸ ਘਟਨਾ ਨੂੰ ਅੰਜਾਮ ਦੇ ਰਿਹਾ, ਉਹ ਦਾੜ੍ਹੀ ਤੋਂ, ਸ਼ਕਲ ਤੋਂ ਸਿੱਖ ਨਜ਼ਰ ਆਉਂਦਾ, ਪਰ ਇਹਨੂੰ ਵੀ ਵੱਡੀ ਪੱਧਰ ਤੇ ਹਾਈਲਾਈਟ ਵੀ ਕੀਤਾ ਜਾ ਰਿਹਾ। ਮੇਰੇ ਮੁਤਾਬਕ ਵੀ ਜਿਸ ਬੰਦੇ ਦੇ ਅੰਦਰ ਮਾੜੀ ਮੋਟੀ ਵੀ ਅਕਲ ਆ, ਮਾੜੀ ਮੋਟੀ ਵੀ, ਉਹ ਕਦੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਨਹੀਂ ਕਰ ਸਕਦਾ, ਔਰ ਨਾ ਹੀ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕਰ ਸਕਦਾ। ਪਰ ਜਦੋਂ ਨੁਕਸਾਨ ਪਹੁੰਚਾਉਂਦਾ ਬੰਦਾ ਕੋਈ, ਤਾਂ ਉਸ ਨੂੰ ਮੰਦਬੁੱਧੀ ਕਿਹਾ ਜਾਂਦਾ। ਜਿਵੇਂ ਲੱਖਾ ਸਿਧਾਣਾ ਨੇ ਕਿਹਾ ਕਿ ਵੀ ਜੇ ਮੰਦਬੁੱਧੀ ਸੀ ਤਾਂ ਉਹ ਕਿਸੇ ਬਿਜਲੀ ਦੀ ਤਾਰ ਨਾਲ ਲੜ ਕੇ ਕਿਉਂ ਨਾ ਮਰ ਗਿਆ? ਜੇ ਮੰਦਬੁੱਧੀ ਸੀ ਕਿਤੇ ਉਹ ਗੱਡੀ ਮੋਟਰ ਵਿੱਚ ਕਿਉਂ ਨਾ ਲੱਗਿਆ? ਗੱਲ ਤਾਂ ਠੀਕ ਆ ਬਈ। ਇਹ ਲੋਕ ਮੰਦਬੁੱਧੀ ਨਹੀਂ ਹੈ ਕਿਹਾ ਜਾ ਸਕਦਾ ਇਹਨਾਂ ਨੂੰ, ਇਹ ਸ਼ਰਾਰਤੀ ਅਨਸਰ ਨੇ ਜੋ ਸ਼ਰਾਰਤਾਂ ਕਰਕੇ ਸਮਾਜ ਦੇ ਵਿੱਚ ਨਫ਼ਰਤ ਪੈਦਾ ਕਰਨ ਦਾ ਯਤਨ ਕਰ ਰਹੇ ਨੇ, ਸਮਾਜ ਨੂੰ ਤੋੜਨ ਦਾ ਯਤਨ ਕਰ ਯਤਨ ਕਰ ਰਹੇ ਨੇ। ਇਹਨਾਂ ਲੋਕਾਂ ਤੋਂ ਸਾਨੂੰ ਸਾਰਿਆਂ ਨੂੰ ਬੜੀ ਅਲਰਟ ਹੋਣ ਦੀ ਜ਼ਰੂਰਤ ਆ। ਪਰ ਜਿਹੜੀ ਘਟਨਾ ਵਾਪਰੀ ਆ, ਕੱਲ੍ਹ ਨੂੰ ਇਹ ਖਬਰਾਂ ਜਿਹੜੀਆਂ ਲੱਗਣੀਆਂ, ਅੱਜ ਤੱਕ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਜਿਹੜੀ ਸਾਡੀ ਮੰਗ ਆ ਉਹ ਇਹ ਆ ਕਿ ਬਈ ਇਹਦੀ ਤਹਿ ਤੱਕ ਜਾਂਚ ਹੋਵੇ, ਪਤਾ ਲੱਗੇ ਕਿ ਇਸ ਦੇ ਪਿੱਛੇ ਕੌਣ ਖੜਾ। ਸਜ਼ਾ ਉਸ ਬੰਦੇ ਨੂੰ ਹੋਣੀ ਤੋਂ ਬਾਅਦ ਅਦਾਲਤਾਂ ਦਾ ਕੰਮ ਆ, ਪਰ ਇਹ ਤਾਂ ਪਤਾ ਲੱਗੇ ਨਾ ਵੀ ਉਹ ਬੰਦੇ ਦੇ ਪਿੱਛੇ ਕੌਣ ਖੜਾ ਵਾ, ਇਹ ਘਟਨਾ ਨੂੰ ਉਹਨੂੰ ਕਿਸ ਬੰਦੇ ਨੇ ਉਕਸਾਇਆ ਕੀਤਾ, ਕਿਉਂਕਿ ਉਹਦਾ ਇੰਨਾ ਤਾਂ ਲੱਗਦਾ ਨਹੀਂ ਵੀ ਉਹ 'ਚ ਉਹ ਬੜਾ ਪਲੈਨਰ ਹੋਊਗਾ। ਪਰ ਸਾਰੇ ਪੰਜਾਬੀ ਇਹ ਉਮੀਦ ਕਰਦੇ ਆ ਵੀ ਜਿਹੜਾ ਸਾਡਾ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਇਹ ਸਾਰਾ ਕੁਝ ਜਿਹੜਾ ਸੱਚ ਸਾਹਮਣੇ ਲਿਆਵੇਗਾ, ਪਤਾ ਲਾਏਗਾ ਕਿ ਇਹਦੇ ਪਿੱਛੇ ਕੌਣ ਆ। ਤੇ ਵੱਡੀ ਪੱਧਰ ਤੇ ਇਸ ਘਟਨਾ ਦੀ ਸਾਰਿਆਂ ਨੇ ਨਿਖੇਧੀ ਕੀਤੀ ਆ। ਸਿੱਖ ਭਾਈਚਾਰੇ ਦੇ ਲੋਕਾਂ ਨੇ, ਜੋ ਰਾਜਨੀਤਿਕ ਅਹੁਦਿਆਂ ਤੇ ਬਿਰਾਜਮਾਨ ਨੇ, ਉਹਨਾਂ ਨੇ ਵੀ ਇਸ ਦੀ ਨਿੰਦਾ ਕੀਤੀ ਆ। ਕਿਸਾਨ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਵੀ ਇਹਨਾਂ ਦੀ ਇਸ ਘਟਨਾ ਦੀ ਨਿੰਦਾ ਕੀਤੀ ਆ ਤੇ ਮੰਗ ਕੀਤੀ ਆ ਕਿ ਪਤਾ ਲੱਗੇ ਵੀ ਇਹਦੇ ਪਿੱਛੇ ਕੌਣ ਆ। ਤੇ ਕੁਝ ਲੋਕ ਅਜਿਹੇ ਨੇ ਜਿਹੜੇ ਕਿ ਇਹ ਕਹਿ ਰਹੇ ਨੇ ਕਿ ਭਾਰਤੀ ਸੰਵਿਧਾਨ ਆ ਜਿਹੜਾ ਉਹ ਸਿੱਖਾਂ ਨੂੰ ਗੁਲਾਮ ਸਮਝਦਾ। ਭਰਾਵੋ ਮੇਰਿਓ, ਮੈਂ ਵੀ ਇੱਕ ਸਿੱਖ ਹਾਂ। ਮੇਰੇ ਫਾਦਰ ਸਾਹਿਬ ਵੀ ਅੰਮ੍ਰਿਤਧਾਰੀ, ਮੈਂ ਵੀ ਅੰਮ੍ਰਿਤਧਾਰੀ, ਮੇਰੇ ਭਰਾ ਵੀ ਅੰਮ੍ਰਿਤਧਾਰੀ ਨੇ, ਮੇਰਾ ਦਾਦਾ ਵੀ ਅੰਮ੍ਰਿਤਧਾਰੀ ਤੇ ਮੇਰਾ ਪੜਦਾਦਾ ਵੀ ਅੰਮ੍ਰਿਤਧਾਰੀ ਸੀ। ਸਾਡੀ ਮੁੱਢ ਤੋਂ ਹੀ ਇਹ ਲਾਈਨ ਚੱਲੀ ਆਉਂਦੀ ਆ। ਤੇ ਜਿੱਥੋਂ ਤੱਕ ਮੈਂ ਪੜ੍ਹਿਆ ਭਾਰਤੀ ਸੰਵਿਧਾਨ ਨੂੰ, ਉਹਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਸਿੱਖ ਸਿੱਖਾਂ ਦੇ ਬਾਰੇ ਮੰਦ ਭਾਵਨਾ ਨਾਲ ਕਿਤੇ ਵੀ ਨਹੀਂ ਲਿਖਿਆ ਗਿਆ। ਔਰ ਜਿਹੜੇ ਬੰਦੇ ਕਹਿ ਰਹੇ ਨੇ ਵੀ ਭਾਰਤੀ ਸੰਵਿਧਾਨ ਸਿੱਖਾਂ ਨੂੰ ਗੁਲਾਮ ਸਮਝਦਾ, ਤੇ ਵੀ ਮੈਂ ਉਹਨਾਂ ਨੂੰ ਇੱਕ ਸਵਾਲ ਉਹਨਾਂ ਅੱਗੇ ਰੱਖਣਾ ਚਾਹੁੰਦਾ ਕਿ ਬਈ ਭਾਰਤੀ ਸੰਵਿਧਾਨ ਨੇ ਕਿਸੇ ਸਿੱਖ ਨੂੰ ਕਦੇ ਐਮਐਲਏ ਬਣਨ ਤੋਂ ਰੋਕਿਆ? ਭਾਰਤੀ ਸੰਵਿਧਾਨ ਨੇ ਕਿਸੇ ਸਿੱਖ ਨੂੰ ਮੁੱਖ ਮੰਤਰੀ ਬਣਨ ਤੋਂ ਰੋਕਿਆ? ਭਾਰਤੀ ਸੰਵਿਧਾਨ ਨੇ ਕਿਸੇ ਸੂਬੇ ਦੇ ਸਿੱਖਾਂ ਨੂੰ ਸਰਕਾਰ ਬਣਾਉਣ ਤੋਂ ਰੋਕਿਆ? ਭਾਰਤੀ ਸੰਵਿਧਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮੈਂਬਰ ਪਾਰਲੀਮੈਂਟ ਬਣਨ ਤੋਂ ਰੋਕਿਆ? ਭਾਰਤੀ ਸੰਵਿਧਾਨ ਨੇ ਕੀ ਅੱਜ ਨੌਜਵਾਨ, ਕੀ ਮੈਂ ਨਾਂ ਉਹਦਾ ਮੇਰੇ ਮੈਮਰੀ 'ਚ ਨਹੀਂ ਆ ਰਿਹਾ, ਅੰਮ੍ਰਿਤਪਾਲ ਸਿੰਘ, ਕੀ ਉਹਨੂੰ ਭਾਰਤੀ ਸੰਵਿਧਾਨ ਨੇ ਮੈਂਬਰ ਪਾਰਲੀਮੈਂਟ ਬਣਨ ਤੋਂ ਰੋਕਿਆ? ਕੀ ਭਾਰਤੀ ਸੰਵਿਧਾਨ ਨੇ ਕਿਸੇ ਸਿੱਖ ਨੂੰ ਗ੍ਰਹਿ ਮੰਤਰੀ ਬਣਨ ਤੋਂ ਰੋਕਿਆ? ਕੀ ਭਾਰਤੀ ਸੰਵਿਧਾਨ ਨੇ ਕਦੇ ਕਿਸੇ ਸਿੱਖ ਨੂੰ ਪ੍ਰਧਾਨ ਮੰਤਰੀ ਬਣਨ ਤੋਂ ਰੋਕਿਆ? ਕੀ ਭਾਰਤੀ ਸੰਵਿਧਾਨ ਨੇ ਕਿਸੇ ਸਿੱਖ ਨੂੰ ਕਦੇ ਰਾਸ਼ਟਰਪਤੀ ਬਣਨ ਤੋਂ ਸੋਚ- ਰੋਕਿਆ? ਕੀ ਭਾਰਤੀ ਸੰਵਿਧਾਨ ਨੇ ਕਿਸੇ ਸਿੱਖ ਨੂੰ ਕਦੇ ਰਾਜਪਾਲ ਬਣਨ ਤੋਂ ਰੋਕਿਆ? ਕੀ ਭਾਰਤੀ ਸੰਵਿਧਾਨ ਨੇ ਕਿਸੇ ਸਿੱਖ ਨੂੰ ਚੀਫ ਜਸਟਿਸ ਆਫ ਇੰਡੀਆ ਬਣਨ ਤੋਂ ਰੋਕਿਆ? ਯਾਰ, ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਭਾਰਤੀ ਸੰਵਿਧਾਨ ਸਾਨੂੰ ਗੁਲਾਮ ਸਮਝਦਾ? ਕੀ ਭਾਰਤੀ ਸੰਵਿਧਾਨ ਕਿਸ ਸਿੱਖਾਂ ਨੂੰ ਕਿਸੇ ਕਾਲਜ ਖੋਲ੍ਹਣ ਤੋਂ ਰੋਕਿਆ? ਕਿਸੇ ਸਕੂਲ ਖੋਲ੍ਹਣ ਤੋਂ ਰੋਕਿਆ? ਕਿਸੇ ਯੂਨੀਵਰਸਿਟੀ ਖੋਲ੍ਹਣ ਤੋਂ ਰੋਕਿਆ? ਕੀ ਕਿਸੇ ਉੱਚ ਅਹੁਦੇ ਤੇ ਜਾਣ ਤੋਂ ਸਿੱਖਾਂ ਨੂੰ ਰੋਕਿਆ? ਯਾਰ, ਪਹਿਲਾਂ ਉਹਨੂੰ ਪੜ੍ਹ ਤਾਂ ਲਵੋ ਕੀ ਕਹਿ ਰਿਹਾ। ਪਹਿਲਾਂ ਸੰਵਿਧਾਨ ਨੂੰ ਪੜ੍ਹੋ, ਫਿਰ ਤੁਹਾਡਾ ਹੱਕ ਆ ਆਲੋਚਨਾ ਕਰਨੀ, ਕਰੋ। ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਆਲੋਚਨਾ ਕਰਨੀ ਚਾਹੀਦੀ ਆ, ਫਿਰ ਕਰੋ ਬਈ। ਉਹ ਭਰਾਵੋ, ਮੈਂ ਮਹਾਰਾਸ਼ਟਰ ਵਿੱਚ ਗਿਆ, ਪੂਨੇ। ਮੇਰਾ ਤਾਏ ਦਾ ਲੜਕਾ ਬਿਮਾਰ ਸੀ, ਉਹਨੇ ਇੱਕ ਹਸਪਤਾਲ 'ਚ ਉਹਦਾ ਇਲਾਜ ਕਰਾਉਣਾ ਸੀ ਪੂਨੇ। ਮੈਂ ਉੱਥੇ ਗਿਆ, ਉੱਥੇ ਵੱਖ-ਵੱਖ ਸਟੇਟਾਂ ਤੋਂ ਮਰੀਜ਼ ਆਏ, ਉਹਨਾਂ ਦੇ ਨਾਲ ਦੇ ਲੋਕ ਆ, ਨਾਲ ਉਹਨਾਂ ਦੇ ਜੋ ਸੇਵਾ ਕਰਨ ਆਏ ਮਰੀਜ਼ਾਂ ਦੀ, ਉਹ ਆਏ ਸੀ। ਤੇ ਮੇਰੇ ਸ੍ਰੀ ਸਾਹਿਬ ਪਹਿਨੀ ਹੋਈ ਤੇ ਮੈਨੂੰ ਉੱਥੇ ਜਿਹੜੇ ਅਸਾਮ ਤੋਂ ਕੁਝ ਸੀ, ਬੰਗਾਲ ਤੋਂ ਸੀਗੇ, ਕੁਝ ਉੱਤਰਾਖੰਡ ਤੋਂ ਸੀ, ਉਹਨਾਂ ਨੇ ਇੱਕ ਸਵਾਲ ਪੁੱਛਿਆ ਮੇਰੀ ਸ੍ਰੀ ਸਾਹਿਬ ਦੇਖ ਕੇ ਵੱਡੀ। ਕਹਿੰਦੇ, ਸਰਦਾਰ ਜੀ, ਤੁਹਾਨੂੰ ਪੁਲਿਸ ਨਹੀਂ ਪਕੜਦੀ ਆ ਚਾਕੂ ਰੱਖਿਆ? ਉਹਨਾਂ ਦੀਆਂ ਨਜ਼ਰਾਂ 'ਚ ਤਾਂ ਸਾਡੀ ਸ੍ਰੀ ਸਾਹਿਬ ਚਾਕੂ ਹੈ। ਮੈਂ ਕਿਹਾ ਵੀ ਸਾਨੂੰ ਤਾਂ ਪੁਲਿਸ ਨਹੀਂ ਪਕੜ ਕੇ। ਸਰਦਾਰ ਜੀ, ਜੇ ਅਸੀਂ ਚਾਕੂ ਰੱਖੀਏ, ਜੇ ਅਸੀਂ ਰੱਖੀਏ ਸ੍ਰੀ ਸਾਹਿਬ, ਸਾਨੂੰ ਪੁਲਿਸ ਪਕੜ ਲਏਗੀ ਤੇ ਤੁਹਾਨੂੰ ਪੁਲਿਸ ਨਹੀਂ ਪਕੜਦੀ। ਉੱਥੋਂ ਮੈਨੂੰ ਪਤਾ ਲੱਗਿਆ ਕਿ ਭਾਰਤੀ ਜਿਹੜਾ ਕ- ਕਿਰਪਾਨ ਆ ਸਿੱਖ ਪਹਿਨਦੇ ਹਾਂ ਅਸੀਂ, ਇਹ ਭਾਰਤੀ ਸੰਵਿਧਾਨ ਸਾਨੂੰ ਅਲਾਓ ਕਰਦਾ, ਜਿੱਡਾ ਮਰਜ਼ੀ ਸਾਈਜ਼ ਲੈ ਕੇ ਚੱਲੋ, ਤੁਰਨ ਕੈਰੀ ਕਰਨ ਦਾ ਵੀ ਅਲਾਓ ਕਰਦਾ। ਧਾਰਾ ਪੱਚੀ ਬੀ ਦੇ ਵਿੱਚ ਲਿਖਿਆ ਹੋਇਆ ਵੀ ਸਿੱਖ ਕਿਰਪਾਨ ਲੈ ਕੇ ਚੱਲ ਸਕਦੇ ਆ, ਇਹ ਸਿੱਖਾਂ ਦਾ ਧਾਰਮਿਕ ਚਿੰਨ੍ਹ ਔਰ ਜਿਹੜੇ ਕੋਈ ਦਾ ਸਾਈਜ਼ ਦਾ ਕੋਈ ਮਤਲਬ ਨਹੀਂ ਆ। ਯਾਰ, ਫੇਰ ਅਸੀਂ ਕਿਵੇਂ ਕਹਿ ਸਕਦੇ ਆ ਵੀ ਭਾਰਤੀ ਸੰਵਿਧਾਨ ਸਾਨੂੰ ਗੁਲਾਮ ਸਮਝਦਾ? ਉਹ ਮੇਰੇ ਵੀਰੋ, ਦੋਸਤੋ, ਭੈਣੋ, ਭਰਾਵੋ, ਸਾਰਿਆਂ ਨੂੰ ਬੇਨਤੀ ਆ ਕਿ ਜੋ ਅੱਗ ਸਮਾਜ 'ਚ ਨਫ਼ਰਤ ਫੈਲਾਉਣ ਦੀਆਂ ਘਟਨਾਵਾਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਕਿ ਸਾਨੂੰ ਸਟੱਡੀ ਕਰਨੀ ਚਾਹੀਦੀ ਹੈ ਕਿ ਇੱਕ ਸਾਡੇ ਦੇਸ਼ ਦਾ, ਇੱਕ ਸਾਡੇ ਸੂਬੇ ਦਾ, ਵੱਡੇ ਸੂਬੇ ਦਾ ਸੀਐਮ, ਸਾਬਕਾ ਸੀਐਮ, ਜਿਹਦੇ ਕੋਲ ਮੇਰਾ ਖਿਆਲ ਘੱਟੋ ਘੱਟ ਅੱਠ ਤੋਂ ਹਜ਼ਾਰ ਕਿੱਲਾ ਜ਼ਮੀਨ ਤਾਂ ਹੋਊਗੀ। ਉਹਦਾ ਬਾਪ ਵੀ ਡਿਫੈਂਸ ਮਿਨਿਸਟਰ ਰਿਹਾ, ਉਹਦਾ ਬਾਪ ਸੀਐਮ ਵੀ ਰਿਹਾ ਰਿਹਾ ਤੇ ਜਦੋਂ ਸੀਐਮ ਦੀ ਕੁਰਸੀ ਤੋਂ ਉਤਰਿਆ, ਹਾਰ ਗਿਆ ਉਹ, ਉਹਦੇ ਦਫ਼ਤਰ ਨੂੰ, ਉਹਦੀ ਕੁਰਸੀ ਨੂੰ ਸ਼ੁੱਧੀਕਰਨ ਕੀਤਾ ਗਿਆ। ਜਦੋਂ ਐਡੇ ਵੱਡੇ ਜਿਹੜਾ ਸੀਐਮ ਹੋਵੇ, ਜਿਹਦਾ ਬਾਪ ਸੀਐਮ ਹੋਵੇ ਜਾਂ ਜਿਹਦਾ ਬਾਪ ਡਿਫੈਂਸ ਮਿਨਿਸਟਰ ਰਿਹਾ ਹੋਵੇ, ਜਿਹੜਾ ਖੁਦ ਸਾਹਿਬ ਸੀਐਮ ਰਿਹਾ ਹੋਵੇ, ਜੇ ਉਹਦੀ ਕੁਰਸੀ ਨੂੰ ਜਾਂ ਉਹਦੇ ਕਮਰੇ ਨੂੰ ਸ਼ੁੱਧੀਕਰਨ ਕੀਤਾ ਹੋਵੇ, ਪੰਜਾਬ ਦੇ ਲੋਕੋ, ਅਸੀਂ ਕਿਹਦੇ ਪਾਣੀ ਨਾਲ, ਤੁਸੀਂ ਕਿਹੜੀ ਦੁਨੀਆ 'ਚ ਤੁਰੇ ਫਿਰਦੇ ਹੋ? ਇਸ ਲਈ ਸਮਝੋ, ਸਿਆਣੇ ਬਣੋ, ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਸਮਝੋ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਸਮਝੋ। ਜਿਸ ਦਿਨ ਤੁਸੀਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਸਮਝ ਗਏ, ਉਸ ਦਿਨ ਗੁਰੂ ਗ੍ਰੰਥ ਸਾਹਿਬ ਨੂੰ ਸਮਝ ਗਏ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਨੂੰ ਸਮਝ ਗਏ, ਤੁਸੀਂ ਦਿਨ ਸਰਬੱਤ ਦੇ ਭਲੇ ਦੇ ਕਨਸੈਪਟ ਨੂੰ ਸਮਝ ਗਏ। ਜਿਸ ਦਿਨ ਸਰਬੱਤ ਦੇ ਭਲੇ ਦੇ ਕਨਸੈਪਟ ਨੂੰ ਸਮਝ ਗਏ, ਉਸ ਦਿਨ ਤੁਸੀਂ ਭਾਰਤੀ ਸੰਵਿਧਾਨ ਨੂੰ ਸਮਝ ਗਏ। ਜਿਸ ਦਿਨ ਭਾਰਤੀ ਸੰਵਿਧਾਨ ਨੂੰ ਸਮਝ ਗਏ, ਉਸ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਨੂੰ, ਡਾਕਟਰ ਅੰਬੇਡਕਰ ਨੂੰ ਸਮਝ ਗਏ। ਜਿਸ ਦਿਨ ਡਾਕਟਰ ਅੰਬੇਡਕਰ ਨੂੰ ਸਮਝ ਗਏ, ਉਸ ਦਿਨ ਕਾਂਸ਼ੀ ਰਾਮ ਦੀ ਬਹੁਜਨ ਦੀ ਰਾਜਨੀਤੀ ਨੂੰ ਅਸੀਂ ਸਮਝ ਗਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਤੋਂ ਰਜਾ ਲੈਂਦਾ। ਫਿਰ ਅੰਤ ਵਿੱਚ ਬੇਨਤੀ ਕਰਦੇ ਕਿ ਭਾਈ ਆਪਾਂ ਆਪਸੀ ਭਾਈਚਾਰਾ ਟੁੱਟਣ ਨਹੀਂ ਦੇਣਾ। ਸਾਡੇ ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਆਪਸੀ ਭਾਈਚਾਰੇ ਨੂੰ ਕਾਇਮ ਕਰਨ ਲਈ ਆਪਦੀ ਸ਼ਹੀਦੀ ਦੇਤੀ, ਪਰ ਉਹਨਾਂ ਨੇ ਆਪਸੀ ਭਾਈਚਾਰਾ ਟੁੱਟਣ ਨਹੀਂ ਦਿੱਤਾ। ਅਸੀਂ ਆਪਸੀ ਭਾਈਚਾਰਾ ਨਹੀਂ ਟੁੱਟਣ ਦੇਣਾ, ਰਲ ਮਿਲ ਕੇ ਰਹਿਣਾ। ਤੇ ਜਿਹੜੇ ਲੋਕ ਸਾਜ਼ਿਸ਼ਾਂ ਕਰਕੇ ਪੰਜਾਬ ਨੂੰ ਬਰਬਾਦ ਕਰ ਦੇਣਾ ਚਾਹੁੰਦੇ ਆ, ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰ ਦੇਣਾ ਚਾਹੁੰਦੇ ਆ, ਉਹਨਾਂ ਤੋਂ ਅਲਰਟ ਰਹਿਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।